ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਕੋਠਿਆਂ 'ਚੋਂ ਵੀਡੀਓ ਬਣਾ ਰਿਹਾ। ਜਿਹੜੇ ਕੋਲੋਂ ਵੀਡੀਓ ਬਣਾ ਰਿਹਾ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ, ਇੱਕ ਘਰ ਦੀ ਗਾਂ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਰੇਸ਼ਮ ਸਿੰਘ, ਤੋਠੇ ਦਾਂਦਾ ਸਿੰਘ ਵਾਲੇ, ਪਿੰਡ ਬਾਘਾ ਪੁਰਾਣਾ।
ਠੀਕ ਆ ਜੀ, ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9872818312।
ਠੀਕ ਆ ਜੀ। ਕੀ ਡਿਟੇਲ ਆ ਬਈ, ਕਿੰਨਵੇਂ ਸੂਏ ਸੂੰਦੀ ਹੈ ਜੀ ਇਹ?
ਪਹਿਲਾ ਸੂਆ ਸੂੰਦੀ ਆ ਵੀਰੇ, ਹਜੇ ਦੋ ਦੋ ਦੇ ਦੰਦ ਮੂਹਰੋਂ ਚੱਕਦੀ ਆ।
ਠੀਕ ਆ ਜੀ।
ਹਾਂਜੀ।
ਤੇ ਸੀਮਨ ਬਾਈ ਇਹਦੇ ਕਿਹੜਾ ਲੱਗਿਆ?
ਸੀਮਨ ਐਸੀ ਬਰੂਸ ਦਾ ਲਾਇਆ ਇਹਦੇ।
ਬਰੂਡ ਦਾ?
ਹਾਂਜੀ।
ਠੀਕ ਆ ਜੀ। ਤੇ ਦਿਨ ਕਿੰਨੇ ਲੈ ਜਾਊ ਬਾਈ?
ਦਿਨ ਤਾਂ ਹਜੇ ਵੀਰੇ 25 ਤਰੀਕ ਨੂੰ ਪੂਰੇ ਆ ਇਹਦੇ।
ਜਾਣੀ ਤਰੀਕ ਅੱਜ ਹੋ ਗਈ ਆ 21, 4 ਦਿਨ ਇਹ ਪਏ ਆ, ਬਾਕੀ ਚਲੋ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਜੀ।
ਹਾਂਜੀ, ਉੱਪਰ ਲੈ ਜਾਓ ਜੀ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਪਾਜੂ ਬਾਈ 30-32 ਲੀਟਰ।
ਠੀਕ ਆ, ਤੋਰ ਕੇ ਦਿਖਾ ਦੇ ਵੀਰ। ਸੋਹਣੀ ਫੇਸ ਕੁਆਲਿਟੀ, ਬਾਈ ਕਹਿੰਦਾ ਦੁੱਗ ਦੇ ਦੰਦ ਚੱਕਦੀ ਆ ਹਜੇ, ਬਾਕੀ ਜਦੋਂ ਤੁਸੀਂ ਆਉਂਗੇ ਆਪਦੇ ਦੰਦ ਚੈੱਕ ਕਰ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਕੋਈ ਲਿੱਸੀ ਫਿੱਕੀ ਨਹੀਂ, ਪੂਰੇ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ, ਕੋਈ ਛੋਟੀ ਗਾਂ ਨਹੀਂ। ਜਿਵੇਂ ਆਪਾਂ ਫਾਰਮਾਂ 'ਚ ਗਾਵਾਂ ਵੇਖਦੇ ਹੁੰਦੇ ਆ ਜੀ, ਉਹ ਚੀਜ਼ ਆ। ਲਿਆ ਵੀਰ ਵਾਪਸ, ਬਸ ਨਗੀਨਾ ਹੀ ਆ। ਇੱਕ HF ਦਾ ਥਣ ਬਹੁਤ ਟੌਪ ਦਾ ਲੱਗਿਆ, ਉਹ ਵੀ ਤੁਹਾਨੂੰ ਚੈੱਕ ਕਰਵਾਉਂਗਾ। ਡੇਟ ਮੁਤਾਬਕ ਦਿਨ ਹਜੇ 4 ਪਏ ਆ, ਬਾਕੀ ਕਰਮਾਂ ਵਾਲੀਆਂ ਕਈ ਵਾਰ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਜਿਹੜਾ ਬੋਡੀ ਸਟਰਕਚਰ ਤੇ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਮੱਝਾਂ ਵਾਂਗੂ ਪੂਰਾ ਚੌੜਾ ਕੱਦ ਕਾਠ ਬਾਈ ਦੇ ਮੋਢੇ ਤੇ ਕਰਾਉਂਦਾ। ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ, ਮੂਹਰਲੇ ਸਾਈਡ ਤੋਂ ਥਣ ਚੈੱਕ ਕਰਾ ਦਿੰਦੇ ਆ। ਸੋਹਣੇ ਆ ਗੈਪ ਤੇ ਨਿਖੜਵੇਂ ਹੱਥੀ ਚਵਾਈ ਵਾਲੇ, ਬਾਕੀ ਜਾਤ ਬਰੀਡ ਦੀ ਚੰਗੀ ਆ। ਬਾਈ ਦੇ ਦੱਸਣ ਮੁਤਾਬਕ ਬਰੂਡ ਦਾ ਇਹਦੇ ਸੀਮਨ ਲੱਗਿਆ ਵਾ। 30-32 ਕਿਲੋ ਦੀ ਉਮੀਦ ਕਰਦੇ ਆ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਗਾਂ ਦੀ, ਚੰਗੀ ਸੇਵਾ ਗੌਰ ਹੋ ਜੇ ਤਾਂ ਬਾਹਲਾ ਵੀ ਨੀ ਦੁੱਧ ਕੋਈ, ਕਿਉਂਕਿ ਦੁੱਧ ਮੇਨ ਗੱਲ ਹੁੰਦੀ ਸੇਵਾ ਦਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਚ ਚੈੱਕ ਕਰ ਸਕਦੇ ਹੋ।
ਉਹ ਸੀਲ ਸਾਡੀ ਵੀਰੇ, ਜਿਵੇਂ ਮਰਜ਼ੀ ਹੱਥ ਫੇਰੀ।
ਸੀਲ ਸਾਊ ਕਰਮ ਵਾਲੀ ਪੂਰੀ ਆ, ਕਈ ਵਾਰ ਉਪਰਾ ਕਰ ਜਾਂਦਾ ਪਸ਼ੂ, ਕਿਉਂਕਿ ਜਦੋਂ ਕੋਈ ਨਵਾਂ ਬੰਦਾ ਆਉਂਦਾ ਥੋੜਾ ਕੋਈ ਕੋਈ ਪਸ਼ੂ ਡਰਦਾ ਹੁੰਦਾ।
ਹਾਂ, ਜਿਵੇਂ ਮਰਜ਼ੀ ਹੱਥ ਫੇਰੀ।
ਅੰਤ ਕੋਈ ਨਹੀਂ, ਬਰੀਕੀਆਂ ਚੈੱਕ ਕਰ ਲਓ ਜੀ ਬਰੀਡ ਵਾਈਜ਼। ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਦੋ ਵਹਿੜਾਂ ਬਣ ਜਾਣੀਆਂ ਜੀ ਤੁਹਾਨੂੰ। ਫੇਸ ਕੁਆਲਿਟੀ ਚੈੱਕ ਕਰ ਲਓ, ਜਿਹੜੇ ਦੰਦ ਆ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਮੁੱਲ ਬਾਈ ਇਹਦਾ?
ਮੁੱਲ ਵੀਰੇ ਫੋਨ ਤੇ।
ਫੋਨ ਤੇ ਕਰ ਲਾਂਗੇ ਜੀ।
ਹਾਂਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।